ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਦੁਆਰਾ ਲਿਖੀ ਗਈ ਕਹਾਣੀ ਡਾਕਟਰਨੀ ਦਾ ਭਾਗ ਦਸਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਗੁਰਜੋਤ ਸਟੇਸ਼ਨ ਦੇ ਬਾਹਰ ਬੱਸ ਲੈਂਦੀ ਆ ਤੇ ਹਸਪਤਾਲ ਵੱਲ ਨੂੰ ਤੁਰ ਪੈਂਦੀ ਆ, ਪਰ ਰਸਤੇ ਵਿੱਚ ਜਾਂਦੇ ਗੁਰਜੋਤ ਦਾ ਉਹ ਕਾਲਜ ਜਿੱਥੇ ਉਸ ਜਸ ਤੇ ਕਿਰਨ ਨੇ ਇਕੱਠੀ ਪੜ੍ਹਾਈ ਕੀਤੀ ਸੀ, ਉਹ ਹੁੰਦਾ ਹੈ। ਉਸ ਨੂੰ ਪੁਰਾਣੀ ਯਾਦ ਆ ਜਾਂਦੀ ਆ ਜਦੋਂ ਉਸ ਨੂੰ ਆਪਣੀ ਬਿਮਾਰੀ ਬਾਰੇ ਬਿਲਕੁਲ ਵੀ ਨਹੀਂ ਪਤਾ ਸੀ। ਇੱਕ ਖੁਸ਼ੀ ਭਰੀ ਜ਼ਿੰਦਗੀ ਜੀ ਰਹੀ ਸੀ। ਮਨ ਹੀ ਮਨ ਸੋਚਦੀ ਆ ਕਿ ਕਿੰਨੀ ਸੋਹਣੀ ਸੀ ਉਹ ਜ਼ਿੰਦਗੀ ਜਦੋਂ ਮੈਂ ਤੇ ਜਸ ਇੱਕ ਦੂਜੇ ਲਈ ਅਣਜਾਣ ਸੀ। ਬੇਸ਼ੱਕ ਅਸੀਂ ਇੱਕ ਦੂਸਰੇ ਨਾਲ ਪਿਆਰ ਦਾ ਇਜ਼ਹਾਰ ਨਹੀਂ ਸੀ ਕੀਤਾ, ਪਰ ਫਿਰ ਵੀ ਸਾਡੇ ਵਿੱਚ ਇੱਕ ਪਿਆਰ ਸੀ। ਕਿੰਨੇ ਵਧੀਆ ਸਨ ਉਹ ਦਿਨ। ਇਹ ਦਿਨ ਹੁਣ ਕਦੇ ਵਾਪਸ ਮੁੜ ਕੇ ਨਹੀਂ ਆਉਣੇ। ਇੰਨੇ ਨੂੰ ਕੰਡਕਟਰ ਦੀ ਆਵਾਜ਼ ਆਉਂਦੀ ਆ, ਆਈ ਵੀ ਹਸਪਤਾਲ। ਗੁਰਜੋਤ ਹਸਪਤਾਲ ਦਾ ਨਾਂ ਸੁਣ ਕੇ ਉਤਰ ਜਾਂਦੀ ਆ ਤੇ ਜਦੋਂ ਹਸਪਤਾਲ ਵੱਲ ਨੂੰ ਦਾਖਲ ਹੋਣ ਲੱਗਦੀ ਆ, ਬਾਹਰ ਬਹੁਤ ਮੀਡੀਆ ਖੜਾ ਹੁੰਦਾ ਹੈ ਕਿ ਸ਼ਾਇਦ ਸਿਰਫ ਇੱਕ ਖਬਰ ਦੇ ਇੰਤਜ਼ਾਰ ਵਿੱਚ ਸੀ ਕਿ ਪਤਾ ਲੱਗੇ ਕਿ ਕਿਰਨ ਕਿਉਂ ਦਾਖਲ ਆ। ਜਦੋਂ ਗੁਰਜੋਤ ਹਸਪਤਾਲ ਦੇ ਅੰਦਰ ਦਾਖਲ ਹੁੰਦੀ ਆ ਤਾਂ ਉਹ ਰਿਸੈਪਸ਼ਨ ਤੋਂ ਕਿਰਨ ਬਾਰੇ ਪੁੱਛਦੀ ਆ, ਪਰ ਉਹ ਕਹਿੰਦੇ ਹਨ ਕਿ ਉਹਨਾਂ ਨੂੰ ਮਿਲਣ ਦੀ ਕਿਸੇ ਨੂੰ ਵੀ ਇਜਾਜ਼ਤ ਨਹੀਂ ਆ, ਇਸ ਲਈ ਤੁਸੀਂ ਇਸ ਹਸਪਤਾਲ ਤੋਂ ਬਾਹਰ ਜਾ ਸਕਦੇ ਹੋ, ਕਿਉਂਕਿ ਹਸਪਤਾਲ ਵਿੱਚ ਮੀਡੀਆ ਨੂੰ ਜਾਣ ਲਈ ਮਨ੍ਹਾ ਕੀਤਾ ਗਿਆ ਸੀ। ਇਸ ਲਈ ਉਹਨਾਂ ਨੂੰ ਲੱਗਦਾ ਹੈ ਕਿ ਜ਼ਰੂਰ ਕੋਈ ਖਬਰ ਲੈਣ ਵਾਸਤੇ ਅੰਦਰ ਜਾਣਬੁੱਝ ਕੇ ਆ ਰਹੇ। ਜਦੋਂ ਗੁਰਜੋਤ ਵਾਰ-ਵਾਰ ਕਿਰਨ ਨੂੰ ਮਿਲਣ ਦੀ ਜਿੱਦ ਕਰਦੀ ਆ ਤਾਂ ਰਿਸੈਪਸ਼ਨਿਸਟ ਗਾਰਡ ਨੂੰ ਸੱਦ ਕੇ ਗੁਰਜੋਤ ਨੂੰ ਹਸਪਤਾਲ ਚੋਂ ਬਾਹਰ ਕੱਢ ਦਿੰਦੀ ਆ। ਉਸ ਸਮੇਂ ਜਸ ਵੀ ਹਸਪਤਾਲ ਵਿੱਚ ਹੁੰਦਾ ਹੈ, ਪਰ ਉਹ ਸੈਕਿੰਡ ਫਲੋਰ ਤੇ ਹੁੰਦਾ ਹੈ, ਤਾਂ ਕਰਕੇ ਉਸ ਨੂੰ ਗੁਰਜੋਤ ਦੇ ਆਉਣ ਬਾਰੇ ਕੋਈ ਖਬਰ ਨਹੀਂ ਮਿਲਦੀ। ਗਾਰਡ ਜਾ ਕੇ ਜਸ ਨੂੰ ਦੱਸਦਾ ਹੈ ਕਿ ਇੱਕ ਕੁੜੀ ਵਾਰ-ਵਾਰ ਕਿਰਨ ਮੈਮ ਨੂੰ ਮਿਲਣ ਦੀ ਜਿੱਦ ਕਰ ਰਹੀ ਆ। ਜਸ ਨੂੰ ਗੁਰਜੋਤ ਬਾਰੇ ਤਾਂ ਖਿਆਲ ਨਹੀਂ ਆਉਂਦਾ। ਉਹ ਸੋਚਦਾ ਹੈ ਕਿ ਜ਼ਰੂਰ ਕੋਈ ਮੀਡੀਆ ਵਾਲੀ ਹੋਵੇਗੀ, ਤਾਂ ਜਸ ਕਹਿੰਦਾ ਹੈ ਕਿ ਉਸ ਨੂੰ ਬਾਹਰ ਭੇਜ ਦੇਵੋ। ਗਾਰਡ ਦੱਸਦਾ ਹੈ ਕਿ ਰਿਸੈਪਸ਼ਨਿਸਟ ਵਾਲੀ ਮੈਡਮ ਦੇ ਕਹਿਣ ਤੇ ਅਸੀਂ ਉਸ ਨੂੰ ਹਸਪਤਾਲ ਤੋਂ ਬਾਹਰ ਭੇਜ ਦਿੱਤਾ ਹੈ। ਹਰ ਰਾਤ ਦੇ ਤਕਰੀਬਨ ਦਸ ਵੱਜ ਜਾਂਦੇ ਹਨ। ਜਸ ਦੀ ਮੰਮਾ ਬੋਲਦੀ ਆ ਕਿ ਉਹ ਗੁਰਜੀਤ ਨੂੰ ਨਾਲ ਲੈ ਕੇ ਘਰ ਚਲਾ ਜਾਵੇ, ਪਰ ਜਸ ਮਨਾ ਕਰ ਦਿੰਦਾ ਹੈ ਤੇ ਆਪਣੀ ਮੰਮੀ ਨੂੰ ਬੋਲਦਾ ਹੈ ਕਿ ਤੁਸੀਂ ਗੁਰਜੀਤ ਨੂੰ ਲੈ ਕੇ ਘਰ ਚਲੇ ਜਾਵੋ, ਮੈਂ ਇੱਥੇ ਹੀ ਰੁਕਦਾ ਹਾਂ। ਜਸ ਦੀ ਮੰਮੀ ਗੁਰਜੀਤ ਨੂੰ ਨਾਲ ਲੈ ਕੇ ਘਰੇ ਚਲੀ ਜਾਂਦੀ ਆ ਤੇ ਜਸ ਉੱਥੇ ਹੀ ਰੁਕ ਜਾਂਦਾ ਹੈ। ਕਿਰਨ ਨੂੰ ਹਲੇ ਪੂਰੀ ਤਰ੍ਹਾਂ ਹੋਸ਼ ਨਹੀਂ ਸੀ ਆਈ। ਜਸ ਕਿਰਨ ਦੇ ਕੋਲ ਬੈਠਾ ਮਨ ਹੀ ਮਨ ਗੱਲਾਂ ਕਰ ਰਿਹਾ ਹੁੰਦਾ ਹੈ ਕਿ ਪਤਾ ਨਹੀਂ ਕਿਉਂ ਤੈਨੂੰ ਅੱਜ ਵੀ ਮੈਂ ਉਹ ਜਗ੍ਹਾ ਨਹੀਂ ਦੇ ਪਾ ਰਿਹਾ ਜੋ ਕਿ ਤੈਨੂੰ ਦੇਣੀ ਚਾਹੀਦੀ ਆ। ਮੇਰੇ ਦਿਲ ਵਿੱਚ ਅੱਜ ਵੀ ਗੁਰਜੋਤ ਵਸਦੀ ਆ, ਪਰ ਇਹ ਗੱਲ ਤੈਨੂੰ ਕਿਵੇਂ ਸਮਝਾਵਾਂ? ਫਿਰ ਜਸ ਕਿਰਨ ਦਾ ਹੱਥ ਫੜ ਕੇ ਬੋਲਣ ਲੱਗ ਜਾਂਦਾ ਹੈ ਕਿ ਮੈਨੂੰ ਮਾਫ ਕਰ ਦੇਵੀਂ, ਮੈਂ ਅੱਜ ਤੱਕ ਤੈਨੂੰ ਉਹ ਹੱਕ ਨਹੀਂ ਦੇ ਪਾਇਆ ਜੋ ਤੇਰਾ ਬਣਦਾ ਸੀ। ਤੂੰ ਹਮੇਸ਼ਾ ਮੇਰੇ ਨਾਲ ਖੜੀ ਰਹੀ ਆਂ, ਹਰ ਹਾਲਤ ਵਿੱਚ ਮੇਰਾ ਸਾਥ ਦਿੱਤਾ, ਪਰ ਮੈਂ ਹਮੇਸ਼ਾ ਹੀ ਤੇਰੇ ਤੋਂ ਦੂਰ ਹੁੰਦਾ ਗਿਆ। ਮੈਨੂੰ ਮਾਫ ਕਰ ਦੇਈਂ ਕਿਰਨ।
ਕਿਰਨ ਨਾਲ ਗੱਲ ਕਰਨ ਤੋਂ ਬਾਅਦ ਜਸ ਕਮਰੇ ਵਿੱਚੋਂ ਬਾਹਰ ਆ ਜਾਂਦਾ ਹੈ ਤਾਂ ਕਿਰਨ ਅੱਖਾਂ ਖੋਲ੍ਹ ਲੈਂਦੀ ਆ। ਜਸ ਨੂੰ ਜਾਂਦੇ ਹੋਏ ਦੇਖ ਰਹੀ ਸੀ। ਅਸਲ ਵਿੱਚ ਕਿਰਨ ਨੂੰ ਹੋਸ਼ ਆ ਚੁੱਕੀ ਸੀ, ਪਰ ਜਿਵੇਂ ਜਸ ਗੱਲ ਕਰਨੀ ਸ਼ੁਰੂ ਕਰਦਾ ਹੈ ਤਾਂ ਉਹ ਸਿਰਫ ਇਹ ਸੁਣਨ ਲਈ ਆਪਣੀਆਂ ਅੱਖਾਂ ਬੰਦ ਰੱਖਦੀ ਆ ਕਿ ਆਖਿਰ ਜਸ ਦੇ ਦਿਲ ਵਿੱਚ ਹੈ ਕੀ, ਕਿਉਂਕਿ ਉਹ ਜਾਣਦੀ ਸੀ ਕਿ ਜਸ ਕਦੇ ਵੀ ਉਸ ਨੂੰ ਆਪਣੇ ਦਿਲ ਦੀ ਗੱਲ ਨਹੀਂ ਕਰੇਗਾ। ਕਿਰਨ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗ ਜਾਂਦੇ ਹਨ ਤੇ ਨਾਲ ਹੀ ਮਨ ਹੀ ਮਨ ਸੋਚ ਰਹੀ ਸੀ ਕਿ ਜਸ, ਤੇਰੀ ਕੋਈ ਗਲਤੀ ਨਹੀਂ, ਮੈਂ ਹੀ ਤੈਨੂੰ ਤੇ ਗੁਰਜੋਤ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੀ ਰਹੀ, ਸਫਲ ਵੀ ਹੋ ਗਈ, ਪਰ ਦੇਖ ਰੱਬ ਨੇ ਕੀ ਕੀਤਾ, ਮੈਨੂੰ ਮੇਰੇ ਕਰਮਾਂ ਦੀ ਸਜ਼ਾ ਮਿਲ ਰਹੀ। ਮੈਂ ਸੋਚਦੀ ਸੀ ਕਿ ਗੁਰਜੋਤ ਦੀ ਜ਼ਿੰਦਗੀ ਤਾਂ ਬਹੁਤ ਹੀ ਘੱਟ ਆ, ਬਿਮਾਰੀ ਨਾਲ ਉਸਨੇ ਛੇਤੀ ਹੀ ਮੌਤ ਨੂੰ ਗਲ ਲਾ ਲੈਣਾ ਹੈ, ਪਰ ਹੋਇਆ ਉਲਟ। ਅੱਜ ਮੈਂ ਉਸ ਜਗ੍ਹਾ ਤੇ ਹਾਂ ਜਿੱਥੇ ਮੈਂ ਗੁਰਜੋਤ ਨੂੰ ਸੋਚਦੀ ਸੀ। ਤੇਰੇ ਦਿਲ ਵਿੱਚ ਗੁਰਜੋਤ ਇਸ ਕਰਕੇ ਵਸਦੀ ਆ ਕਿਉਂਕਿ ਤੇਰਾ ਪਿਆਰ ਸੱਚਾ ਸੀ ਤੇ ਮੇਰਾ ਪਿਆਰ ਸਿਰਫ ਲਾਲਚ। ਮੈਂ ਸਿਰਫ ਤੇਰੇ ਨਾਲ ਵਿਆਹ ਉਸ ਸਮੇਂ ਇਸ ਲਈ ਕਰਾਇਆ ਤਾਂ ਕਿ ਮੇਰਾ ਹੀ ਨਾਮ ਹੋ ਸਕੇ ਅਤੇ ਐਡੇ ਵੱਡੇ ਪਰਿਵਾਰ ਦੀ ਨੂੰਹ ਬਣ ਸਕਾਂ। ਮੈਂ ਸਭ ਕੁਝ ਭੁੱਲ ਕੇ ਸਿਰਫ ਆਪਣੇ ਲਾਲਚ ਵਿੱਚ ਪੈ ਗਈ। ਮੈਂ ਤੇਰੇ ਤੋਂ ਮਾਫੀ ਮੰਗਣ ਦੀ ਹੱਕਦਾਰ ਹਾਂ। ਕਿਰਨ ਨੂੰ ਆਪਣੀ ਗਲਤੀ ਦਾ ਪਛਤਾਵਾ ਹੋ ਰਿਹਾ ਸੀ ਕਿ ਉਸਨੇ ਗੁਰਜੋਤ ਤੇ ਜਸ ਨੂੰ ਇੱਕ ਦੂਸਰੇ ਤੋਂ ਦੂਰ ਕਰਕੇ ਬਹੁਤ ਵੱਡੀ ਗਲਤੀ ਕੀਤੀ ਆ। ਜਸ ਥੋੜਾ ਉਦਾਸ ਹੁੰਦਾ ਹੈ ਤੇ ਹਸਪਤਾਲ ਤੋਂ ਬਾਹਰ ਆ ਜਾਂਦਾ ਹੈ। ਰਾਤ ਕਾਫੀ ਹੋ ਚੁੱਕੀ ਸੀ ਤਾਂ ਉਹ ਬਾਹਰ ਆ ਕੇ ਟਹਿਲਣ ਲੱਗ ਜਾਂਦਾ ਹੈ। ਉਸ ਦੀ ਨਿਗਾਹ ਪਾਰਕ ਵਿੱਚ ਬੈਠੀ ਇੱਕ ਕੁੜੀ ਤੇ ਪੈਂਦੀ ਆ, ਜੋ ਕਿ ਉੱਥੇ ਲੱਗੇ ਹੋਏ ਬੈਂਚ ਦੇ ਉੱਪਰ ਲੰਮੇ ਪਈ ਹੋਈ ਸੀ। ਜਸ ਸੋਚਦਾ ਹੈ ਕਿ ਜ਼ਰੂਰ ਕੋਈ ਕਿਸੇ ਮਰੀਜ਼ ਦਾ ਰਿਸ਼ਤੇਦਾਰ ਹੋਵੇਗੀ, ਪਰ ਉਹ ਇੰਨੀ ਰਾਤ ਹਸਪਤਾਲ ਦੇ ਬਾਹਰ ਕੀ ਕਰ ਰਹੀ ਹੋਵੇਗੀ, ਕਿਉਂਕਿ ਉੱਥੇ ਹੋਰ ਕੋਈ ਵੀ ਦਿਖਾਈ ਨਹੀਂ ਸੀ ਦੇ ਰਿਹਾ। ਸਰ ਜਸ ਸੋਚਦਾ ਹੈ ਕਿ ਮੈਨੂੰ ਉਸ ਕੋਲ ਜਾ ਕੇ ਉਸ ਨੂੰ ਅੰਦਰ ਲਿਜਾਣ ਲਈ ਬੋਲਣਾ ਚਾਹੀਦਾ ਹੈ, ਪਰ ਫਿਰ ਸੋਚਦਾ ਹੈ ਕਿ ਨਹੀਂ, ਐਵੇਂ ਕਰਨਾ ਸਹੀ ਨਹੀਂ ਹੋਵੇਗਾ, ਉਹ ਆਪਣੀ ਮਰਜ਼ੀ ਨਾਲ ਬਾਹਰ ਆਈ ਹੋਵੇਗੀ। ਜਸ ਥੋੜਾ ਸਮਾਂ ਬਾਹਰ ਟਹਿਲਣ ਤੋਂ ਬਾਅਦ ਹਸਪਤਾਲ ਦੇ ਅੰਦਰ ਜਾਣ ਲੱਗਦਾ ਹੈ ਤਾਂ ਉਹ ਫਿਰ ਦੁਬਾਰਾ ਉਸ ਕੁੜੀ ਵੱਲ ਦੇਖਦਾ ਹੈ ਕਿ ਉਹ ਅੰਦਰ ਚਲੀ ਗਈ ਜਾਂ ਫਿਰ ਉੱਥੇ ਹੀ ਆ। ਗੁਰਜੋਤ ਉੱਥੇ ਆਪਣੇ ਦੁਪੱਟੇ ਨੂੰ ਆਪਣੇ ਉੱਪਰ ਲੈ ਕੇ ਲੰਮੇ ਪਈ ਹੁੰਦੀ ਸੀ, ਪਰ ਅਚਾਨਕ ਹਵਾ ਆਉਂਦੀ ਆ ਤੇ ਉਸ ਦਾ ਦੁਪੱਟਾ ਹੇਠਾਂ ਨੂੰ ਹੋ ਜਾਂਦਾ ਹੈ। ਜਸ ਜਦੋਂ ਦੇਖਦਾ ਹੈ ਕਿ ਉਸਨੇ ਉੱਪਰ ਲਿਆ ਹੈ ਦੁਪੱਟਾ ਹੇਠਾਂ ਡਿੱਗ ਚੁੱਕਿਆ ਹੈ ਤਾਂ ਜਸ ਸੋਚਦਾ ਹੈ ਕਿ ਮੈਨੂੰ ਉਸਦੇ ਕੋਲ ਜਾਣਾ ਚਾਹੀਦਾ ਹੈ। ਹੋ ਸਕਦਾ ਹੈ ਕਿ ਉਹ ਕੁੜੀ ਵੀ ਬਾਹਰ ਆਈ ਹੋਵੇ ਤੇ ਉਸ ਨੂੰ ਇੱਥੇ ਹੀ ਨੀਂਦ ਆ ਗਈ ਹੋਵੇ। ਉਸ ਨੂੰ ਉਠਾ ਦੇਣਾ ਚਾਹੀਦਾ ਹੈ ਤਾਂ ਕਿ ਉਹ ਅੰਦਰ ਜਾ ਸਕੇ। ਜਸ ਉਸਦੇ ਨੇੜੇ ਜਾਂਦਾ ਹੈ ਤਾਂ ਉਸਦਾ ਚਿਹਰਾ ਦੂਸਰੀ ਸਾਈਡ ਸੀ। ਜਸ, ਮੈਡਮ। ਜਸ ਇੱਕ ਦੋ ਵਾਰ ਆਵਾਜ਼ ਲਗਾਉਂਦਾ ਹੈ, ਪਰ ਗੁਰਜੋਤ ਇੰਨੀ ਗਹਿਰੀ ਨੀਂਦ ਵਿੱਚ ਸੁੱਤੀ ਕਿ ਉਸ ਦਾ ਧਿਆਨ ਹੀ ਨਹੀਂ ਜਾਂਦਾ। ਗੁਰਜੋਤ ਦਾ ਚਿਹਰਾ ਵੀ ਦੂਸਰੇ ਸਾਈਡ ਤੇ ਸੀ, ਤਾਂ ਕਰਕੇ ਬਿਲਕੁਲ ਵੀ ਪਤਾ ਨਹੀਂ ਸੀ ਲੱਗ ਰਿਹਾ।
ਕਿਉਂਕਿ ਉਸਦੇ ਚਿਹਰੇ ਦੇ ਉੱਪਰ ਉਸਦੇ ਵਾਲ ਆਏ ਹੋਏ ਸੀ। ਫਿਰ ਜਿਵੇਂ ਹੀ ਉਸਦੇ ਮੋਢੇ ਤੇ ਹੱਥ ਰੱਖ ਕੇ ਉਸ ਨੂੰ ਉਠਾਉਂਦਾ ਹੈ ਤਾਂ ਗੁਰਜੋਤ ਇੱਕਦਮ ਉੱਠ ਜਾਂਦੀ ਆ ਤੇ ਉਸ ਵੱਲ ਦੇਖਦੀ ਆ। ਜਸ, ਗੁਰਜੋਤ ਤੂੰ ਤੂੰ ਇੱਥੇ ਕੀ ਕਰ ਰਹੀ ਆ? ਗੁਰਜੋਤ ਉੱਠਦੀ ਆ ਤੇ ਆਪਣਾ ਦੁਪੱਟਾ ਦੇਖਣ ਲੱਗ ਜਾਂਦੀ ਆ। ਹੇਠਾਂ ਦੁਪੱਟੇ ਤੋਂ ਚੁੱਕ ਲੈਂਦੀ ਹੋਈ ਆਪਣੇ ਵਾਲ ਸੈੱਟ ਕਰਨ ਲੱਗ ਜਾਂਦੀ ਆ। ਜਸ, ਇੰਨੀ ਰਾਤ ਨੂੰ ਤੂੰ ਹਸਪਤਾਲ ਦੇ ਬਾਹਰ ਕੀ ਕਰ ਰਹੀ ਆ? ਗੁਰਜੋਤ, ਮੈਂ ਕਿਰਨ ਨੂੰ ਦੇਖਣ ਆਈ ਸੀ। ਜਸ, ਤਾਂ ਫਿਰ ਅੰਦਰ ਆ ਜਾਂਦੀ, ਮੈਨੂੰ ਫੋਨ ਕਰ ਦਿੰਦੀ। ਤੂੰ ਪਾਗਲ ਏ, ਇੰਨੀ ਰਾਤ ਇੱਥੇ ਸੁੱਤੀ ਹੋਈ ਏ। ਮੇਰਾ ਧਿਆਨ ਨਾ ਜਾਂਦਾ ਤਾਂ ਤੂੰ ਇੱਥੇ ਰਹਿਣਾ ਸੀ। ਗੁਰਜੋਤ, ਮੈਂ ਫੋਨ ਕੀਤਾ ਸੀ ਪਰ ਤੂੰ ਪਿਕ ਨਹੀਂ ਕੀਤਾ। ਫਿਰ ਯਸ ਨੂੰ ਯਾਦ ਆਉਂਦਾ ਹੈ ਕਿ ਗੁਰਜੋਤ ਦਾ ਫੋਨ ਆ ਰਿਹਾ ਸੀ ਪਰ ਉਸਨੇ ਹੀ ਪਿਕ ਨਹੀਂ ਕੀਤਾ ਸੀ। ਯਸ, ਉਹ ਯਾਦ ਆਇਆ, ਸੌਰੀ ਯਾਰ, ਮੈਂ ਸੋਚਿਆ ਕਿ ਸ਼ਾਇਦ ਤੈਨੂੰ ਕਿਰਨ ਬਾਰੇ ਖਬਰ ਮਿਲ ਚੁੱਕੀ ਹੋਵੇਗੀ, ਤੂੰ ਮੈਨੂੰ ਉਸ ਬਾਰੇ ਪੁੱਛਣਾ ਹੋਵੇਗਾ, ਤਾਂ ਮੈਂ ਫੋਨ ਨਹੀਂ ਚੁੱਕਿਆ, ਪਰ ਮੈਂ ਨਹੀਂ ਜਾਣਦਾ ਸੀ ਕਿ ਤੂੰ ਇੱਥੇ ਆਈ ਹੋਈ ਆ। ਗੁਰਜੋਤ, ਪਰ ਕਿਰਨ ਨੂੰ ਹੋਇਆ ਕੀ? ਜਸ, ਤੂੰ ਸਿੱਧਾ ਹਸਪਤਾਲ ਦੇ ਅੰਦਰ ਵੀ ਤਾਂ ਆ ਸਕਦੀ ਸੀ, ਉੱਥੇ ਕਿਸੇ ਨੂੰ ਵੀ ਬੋਲ ਦਿੰਦੀ ਕਿ ਮੈਂ ਡਾਕਟਰ ਜਸਕੀਰਤ ਨੂੰ ਮਿਲਣਾ ਹੈ, ਉਹ ਤੈਨੂੰ ਮਿਲਵਾ ਦਿੰਦੇ। ਗੁਰਜੋਤ, ਮੈਂ ਗਈ ਸੀ ਪਰ ਉੱਥੋਂ ਦੇ ਗਾਰਡ ਨੇ ਮੈਨੂੰ ਬਾਹਰ ਕੱਢ ਦਿੱਤਾ। ਫਿਰ ਯਸ਼ ਨੂੰ ਯਾਦ ਆਉਂਦਾ ਹੈ ਕਿ ਸ਼ਾਇਦ ਉਹ ਗਾਰਡ ਗੁਰਜੋਤ ਬਾਰੇ ਹੀ ਗੱਲ ਕਰ ਰਿਹਾ ਸੀ ਜਿਸ ਨੂੰ ਉਸਨੇ ਬਾਹਰ ਕੱਢਣ ਬਾਰੇ ਕਿਹਾ ਸੀ। ਜਸ, ਸੌਰੀ ਗੁਰਜੋਤ, ਮੇਰੀ ਗਲਤੀ ਦੀ ਵਜ੍ਹਾ ਨਾਲ ਤੈਨੂੰ ਇਹ ਸਭ ਸਹਿਣਾ ਪਿਆ। ਗੁਰਜੋਤ, ਉਹ ਸਭ ਛੱਡ, ਕਿਰਨ ਬਾਰੇ ਦੱਸ, ਕੀ ਹੋਇਆ ਉਸ ਨੂੰ? ਜਸ, ਤੂੰ ਕੁਝ ਖਾਧਾ ਪੀਤਾ ਜਾਂ ਬਸ? ਗੁਰਜੋਤ, ਮੈਂ ਕੀ ਪੁੱਛ ਰਹੀ ਹਾਂ? ਜਸ, ਪਹਿਲਾਂ ਮੇਰੇ ਸਵਾਲਾਂ ਦਾ ਜਵਾਬ ਦੇ ਜੋ ਕਿ ਮੈਂ ਤੇਰੇ ਕੋਲ ਪੁੱਛ ਰਿਹਾ ਹਾਂ। ਤੂੰ ਕੁਝ ਖਾਧਾ ਵੀ ਆ ਜਾਂ ਨਹੀਂ? ਗੁਰਜੋਤ, ਨਹੀਂ, ਮੈਂ ਸਵੇਰੇ ਘਰੋਂ ਖਾ ਕੇ ਆਈ ਸੀ, ਉਸ ਤੋਂ ਬਾਅਦ ਸਮਾਂ ਨਹੀਂ ਮਿਲਿਆ। ਜਸ, ਚੱਲ ਫਿਰ। ਗੁਰਜੋਤ, ਕਿੱਥੇ? ਜਸ, ਕਿੱਥੇ ਕੀ, ਕੁਝ ਖਾ ਲੈ, ਫਿਰ ਆਪਾਂ ਗੱਲ ਕਰਦੇ ਹਾਂ। ਜਸ ਗੁਰਜੋਤ ਦਾ ਹੱਥ ਫੜਦਾ ਤੇ ਉਸ ਨੂੰ ਨਾਲ ਲੈ ਕੇ ਜਾਣ ਲੱਗਦਾ ਹੈ, ਪਰ ਗੁਰਜੋਤ ਇੱਕ ਕਦਮ ਵੀ ਅੱਗੇ ਨਹੀਂ ਕਰਦੀ ਤੇ ਕਹਿੰਦੀ ਆ, ਪਹਿਲਾਂ ਮੈਨੂੰ ਕਿਰਨ ਬਾਰੇ ਦੱਸ, ਆਖਿਰ ਹੋਇਆ ਕੀ ਉਸ ਨੂੰ? ਜਸ, ਯਾਰ ਤੂੰ ਹਰ ਗੱਲ ਤੇ ਜਿੱਦ ਕਰਨੀ ਜ਼ਰੂਰੀ ਸਮਝਦੀ ਹੈ? ਚੱਲ ਪਹਿਲਾਂ ਕੁਝ ਖਾ ਲਾ, ਫਿਰ ਮੈਂ ਦੱਸਦਾ ਆ। ਗੁਰਜੋਤ, ਨਹੀਂ, ਪਹਿਲਾਂ ਦੱਸ। ਯਸ ਗੁਰਜੋਤ ਅੱਗੇ ਹੱਥ ਜੋੜ ਦਿੰਦਾ ਹੈ ਤੇ ਕਹਿੰਦਾ ਹੈ, ਪਲੀਜ਼ ਗੁਰਜੋਤ, ਇਸ ਵਾਰ ਜਿੱਦ ਨਾ ਕਰ, ਮੈਂ ਅੱਕ ਚੁੱਕਿਆ ਹਾਂ, ਮੈਂ ਤੈਨੂੰ ਦੁਖੀ ਨਹੀਂ ਕਰਨਾ ਚਾਹੁੰਦਾ, ਪਰ ਤੇਰੀ ਜਿੱਦ ਮੈਨੂੰ ਹਮੇਸ਼ਾ ਦੁਖੀ ਕਰ ਦਿੰਦੀ ਆ। ਤੈਨੂੰ ਮੈਂ ਇੰਨੀ ਵਾਰ ਸੱਚ ਪੁੱਛਦਾ ਰਿਹਾ ਪਰ ਤੂੰ ਕੁਝ ਨਹੀਂ ਦੱਸਿਆ। ਮੈਂ ਮੰਨ ਲਿਆ ਕਿ ਤੇਰੀ ਜਿੱਦ, ਪਰ ਹੁਣ ਤਾਂ ਛੱਡ ਦੇ। ਇੰਨੀ ਕਹਿੰਦੇ ਹੋਏ ਉਹ ਉੱਥੇ ਲੱਗੀ ਬੈਂਚ ਤੇ ਬੈਠ ਜਾਂਦਾ ਹੈ। ਗੁਰਜੋਤ ਦੇਖਦੀ ਆ ਕਿ ਜਸ ਬਹੁਤ ਹੀ ਪਰੇਸ਼ਾਨ ਹੋ ਰਿਹਾ ਸੀ। ਫਿਰ ਉਹ ਜਸ ਦਾ ਹੱਥ ਫੜ ਕੇ ਬੋਲਦੀ ਆ, ਚਲ ਮੈਨੂੰ ਵੀ ਬਹੁਤ ਭੁੱਖ ਲੱਗੀ ਏ। ਜਸ ਉੱਠ ਕੇ ਉਸ ਨਾਲ ਤੁਰ ਪੈਂਦਾ ਹੈ। ਹਸਪਤਾਲ ਤੋਂ ਬਾਹਰ ਹੀ ਇੱਕ ਹੋਟਲ ਹੁੰਦਾ ਹੈ ਜਿੱਥੇ ਜਸ ਗੁਰਜੋਤ ਲਈ ਖਾਣਾ ਮੰਗਵਾ ਦਿੰਦਾ ਹੈ। ਗੁਰਜੋਤ ਦੇਖਦੀ ਆ ਕਿ ਜਸ ਨੇ ਸਿਰਫ ਇੱਕ ਹੀ ਥਾਲੀ ਮੰਗਵਾਈ ਸੀ। ਗੁਰਜੋਤ, ਜਸ ਤੂੰ ਨਹੀਂ ਖਾਣਾ? ਜਸ, ਨਹੀਂ, ਮੈਨੂੰ ਭੁੱਖ ਨਹੀਂ। ਗੁਰਜੋਤ ਥਾਲੀ ਨੂੰ ਪਿੱਛੇ ਕਰਦੀ ਬੋਲਦੀ ਆ, ਫਿਰ ਮੈਨੂੰ ਵੀ ਨਹੀਂ ਹੈ। ਜਸ, ਫਿਰ ਤੋਂ ਜਿੱਦ? ਗੁਰਜੋਤ, ਹਮ, ਪਰ ਇਸ ਵਾਰ ਤੈਨੂੰ ਮੰਨਣਾ ਪਵੇਗਾ। ਮੈਂ ਇਕੱਲੀ ਇੰਨੀ ਰੋਟੀ ਕਿਵੇਂ ਖਾਵਾਂਗੀ? ਤੂੰ ਵੀ ਮੇਰਾ ਸਾਥ ਦੇ। ਦੋਨੋਂ ਖਾਂਦੇ ਹਨ। ਜਸ, ਓਕੇ, ਮੈਨੂੰ ਪਤਾ ਤੂੰ ਮੇਰੀ ਮੰਨੇਗੀ ਤਾਂ ਨਹੀਂ। ਗੁਰਜੋਤ, ਹਮ। ਗੁਰਜੋਤ ਜਸ ਦਾ ਮੂਡ ਸਹੀ ਕਰਨ ਲੱਗਦੀ ਆ, ਉਹ ਕਿਰਨ ਬਾਰੇ ਉਸ ਕੋਲੋਂ ਪੁੱਛ ਸਕੇ। ਗੁਰਜੋਤ, ਗੁਰਜੀਤ ਕਿੱਥੇ ਆ? ਉਹ ਮੰਮਾ ਨਾਲ ਲੈ ਗਏ। ਇੱਥੇ ਰਹਿੰਦਾ ਤਾਂ ਖੁਦ ਵੀ ਪਰੇਸ਼ਾਨ ਹੁੰਦਾ ਤੇ ਮੈਨੂੰ ਵੀ ਕਰਨਾ ਸੀ। ਬਹੁਤ ਸ਼ਰਾਰਤੀ ਏ। ਗੁਰਜੋਤ, ਪਰ ਇਸਦੇ ਪਾਪਾ ਤਾਂ ਇੰਨੇ ਸ਼ਰਾਰਤੀ ਨਹੀਂ, ਫਿਰ ਕਿਸ ਦੀ ਚਲਿਆ ਗਿਆ? ਜਸ ਹੱਸਣ ਲੱਗ ਜਾਂਦਾ ਹੈ। ਉਵੇਂ ਸਾਰੇ ਆਹੀ ਬੋਲਦੇ ਕਿ ਮੇਰੇ ਵਰਗਾ ਲੱਗਦਾ ਏ। ਗੁਰਜੋਤ, ਹਾਂ, ਮੈਂ ਮਿਲੀ ਸੀ ਚੰਡੀਗੜ੍ਹ, ਚਿਹਰਾ ਤਾਂ ਤੇਰੇ ਵਰਗਾ ਏ। ਜਸ, ਹਮ। ਗੁਰਜੋਤ, ਜਸ ਅੱਜ ਮੈਂ ਇੰਨਾ ਬੋਲ ਰਹੀ ਹਾਂ, ਤੂੰ ਬਸ ਹਮ ਹਮ ਕਰ ਰਿਹਾ। ਜਸ, ਬਸ ਉਵੇਂ ਯਾਰ, ਸਭ ਕੁਝ ਬਦਲ ਰਿਹਾ ਏ। ਮੇਰੇ ਹੱਥਾਂ ਵਿੱਚੋਂ ਸਭ ਨਿਕਲ ਰਿਹਾ, ਪਰ ਮੈਂ ਕੁਝ ਵੀ ਸੰਭਾਲ ਨਹੀਂ ਪਾ ਰਿਹਾ। ਇੰਨੇ ਨੂੰ ਦੋਨਾਂ ਦਾ ਖਾਣਾ ਵੀ ਹੋ ਜਾਂਦਾ ਹੈ। ਜਸ ਤੇ ਗੁਰਜੋਤ ਹੋਟਲ ਤੋਂ ਬਾਹਰ ਰਹਿ ਜਾਂਦੇ ਹਨ। ਗੁਰਜੋਤ, ਕੀ ਨਿਕਲ ਰਿਹਾ? ਮੈਨੂੰ ਤੇਰੇ ਤੇ ਭਰੋਸਾ ਏ, ਤੂੰ ਸਭ ਸੰਭਾਲ ਲਵੇਂਗਾ। ਜਸ, ਨਹੀਂ ਗੁਰਜੋਤ, ਹੁਣ ਮੇਰੇ 'ਚੋਂ ਪਹਿਲਾਂ ਵਾਲਾ ਜਸ ਨਹੀਂ ਰਿਹਾ। ਮੈਂ ਟੁੱਟ ਚੁੱਕਿਆ ਹਾਂ, ਕਿਸੇ ਨੂੰ ਖੁਸ਼ੀ ਨਹੀਂ ਦੇ ਸਕਿਆ। ਇੰਨਾ ਕਹਿੰਦੇ ਜਸ ਉੱਥੇ ਬੈਠ ਜਾਂਦਾ ਹੈ। ਗੁਰਜੋਤ ਜਸ ਦੇ ਕੋਲ ਆਉਂਦੀ ਆ ਤੇ ਉਸ ਨੂੰ ਆਪਣੇ ਨਾਲ ਲਾਉਂਦੀ ਹੋਈ ਬੋਲਦੀ ਆ, ਤੂੰ ਕਿਸੇ ਨੂੰ ਖੁਸ਼ੀ ਨਾ ਦੇਵੇਂ, ਇਹ ਹੋ ਨਹੀਂ ਸਕਦਾ। ਤੂੰ ਤਾਂ ਦੂਜਿਆਂ ਦੀ ਖੁਸ਼ੀ ਲੱਭਦਾ ਏਂ। ਮੈਨੂੰ ਖੁਸ਼ ਕਰਨ ਲਈ ਤੂੰ ਕੀ ਕੀ ਕੀਤਾ ਮੈਨੂੰ ਯਾਦ ਆ। ਤੂੰ ਇੱਕ ਵਧੀਆ ਦੋਸਤ ਏ। ਜਸ ਗੁਰਜੋਤ ਦਾ ਹੱਥ ਫੜਦੇ ਹੋਏ ਬੋਲਦਾ ਹੈ, ਇੱਕ ਸਵਾਲ ਕਰਾਂ, ਸਹੀ ਜਵਾਬ ਦਵੀਂ। ਗੁਰਜੋਤ, ਹਮ। ਜਸ, ਦੋਸਤ ਮੈਂ ਵਧੀਆ ਹਾਂ, ਪਰ ਪਤੀ, ਇੱਕ ਪ੍ਰੇਮੀ। ਗੁਰਜੋਤ ਚੁੱਪ ਕਰ ਜਾਂਦੀ ਆ। ਜਸ, ਗੁਰਜੋਤ ਜਵਾਬ ਦੇ। ਜਸ, ਗੁਰਜੋਤ ਅੱਜ ਚੁੱਪ ਨਾ ਰਹੀਂ, ਮੇਰੇ ਇਸ ਸਵਾਲ ਦਾ ਜਵਾਬ ਦੇ। ਗੁਰਜੋਤ, ਕਈ ਵਾਰ ਹਾਲਾਤ ਐਵੇਂ ਦੇ ਹੋ ਜਾਂਦੇ ਹਨ ਕਿ ਅਸੀਂ ਉਹ ਰਿਸ਼ਤੇ ਪੂਰੀ ਤਰ੍ਹਾਂ ਨਹੀਂ ਨਿਭਾ ਸਕਦੇ ਜੋ ਅਸੀਂ ਦਿਲ ਤੋਂ ਨਿਭਾਉਣੇ ਚਾਹੁੰਦੇ ਹਾਂ, ਪਰ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਮਾੜੇ ਹਾਂ। ਜਸ, ਪਰ ਫਿਰ ਇਨਸਾਨ ਕੀ ਕਰੇ ਜੇ ਉਸਦੇ ਹਾਲਾਤ ਕਦੇ ਸਹੀ ਹੀ ਨਾ ਹੋਣ? ਗੁਰਜੋਤ, ਫਿਰ ਸਭ ਕੁਝ ਰੱਬ ਦੇ ਹੱਥ ਛੱਡ ਦੇਣਾ ਚਾਹੀਦਾ ਹੈ ਤੇ ਉਹ ਕਦੇ ਵੀ ਸਾਡਾ ਕੁਝ ਮਾੜਾ ਨਹੀਂ ਕਰਦਾ। ਜਸ, ਇਹ ਸਭ ਕਹਿਣ ਦੀਆਂ ਗੱਲਾਂ ਹਨ ਗੁਰਜੋਤ। ਗੁਰਜੋਤ, ਕੀ ਤੈਨੂੰ ਲੱਗਦਾ ਏ ਇਹ ਕਹਿਣ ਦੀਆਂ ਗੱਲਾਂ ਨੇ? ਮੇਰੇ ਹਾਲਾਤਾਂ ਨੂੰ ਸ਼ਾਇਦ ਤੂੰ ਮੇਰੇ ਤੋਂ ਵਧੀਆ ਜਾਣਦਾ ਹੈ। ਤੈਨੂੰ ਪਤਾ ਮੇਰੇ ਤੇ ਕਿੰਨਾ ਕੁਝ ਬੀਤਿਆ। ਹਲੇ ਤਾਂ ਤੂੰ ਮੇਰੇ ਬਚਪਨ ਬਾਰੇ ਕੁਝ ਜਾਣਦਾ ਨਹੀਂ ਕਿ ਕਿਵੇਂ ਆਪਣੇ ਪਰਿਵਾਰ ਦੇ ਇੱਕ ਇੱਕ ਮੈਂਬਰ ਨੂੰ ਦੂਰ ਹੁੰਦੇ ਦੇਖਿਆ ਸੀ ਮੈਂ। ਉਹ ਮੈਨੂੰ ਛੱਡ ਕੇ ਚਲੇ ਗਏ। ਤੈਨੂੰ ਪਤਾ ਆ, ਮੈਂ ਤਾਂ ਆਪਣਾ ਬਚਪਨ ਵੀ ਨਹੀਂ ਵੇਖਿਆ। ਬਚਪਨ ਵਿੱਚ ਫਿਰ ਮੈਂ ਇੱਕ ਸੁਪਨਾ ਦੇਖਦੀ ਵੱਡੀ ਹੋ ਰਹੀ ਸੀ ਕਿ ਮੈਂ ਡਾਕਟਰ ਬਣਾਂਗੀ। ਜਵਾਨੀ ਆਈ ਤਾਂ ਪਿਆਰ ਹੋ ਗਿਆ, ਪਰ ਜਦੋਂ ਮੇਰਾ ਉਹ ਸੁਪਨਾ ਪੂਰਾ ਹੋਣਾ ਸੀ ਤੇ ਮੈਨੂੰ ਪਿਆਰ ਮਿਲਣਾ ਸੀ ਤਾਂ ਮੈਨੂੰ ਆਪਣੀ ਜ਼ਿੰਦਗੀ ਦੀ ਉਹ ਸੱਚਾਈ ਪਤਾ ਲੱਗੀ ਜਿਸ ਨੂੰ ਮੈਂ ਬਦਲ ਸਕਦੀ ਸੀ।
ਮੈਨੂੰ ਮੇਰੀ ਬਿਮਾਰੀ ਦਾ ਪਤਾ ਲੱਗਣਾ ਜਿਸ ਤੋਂ ਮੈਂ ਅਣਜਾਣ ਸੀ, ਫਿਰ ਤੂੰ ਵੀ ਛੱਡ ਕੇ ਚਲਿਆ ਗਿਆ। ਜੱਸ, ਪਰ ਮੈਂ ਤੈਨੂੰ ਮਿਲਣ ਦੀ ਕੋਸ਼ਿਸ਼ ਕੀਤੀ ਸੀ, ਤੂੰ ਮੈਨੂੰ ਮਿਲਣਾ ਨਹੀਂ ਚਾਹੁੰਦੀ ਸੀ। ਗੁਰਜੋਤ ਹੱਸਦੀ ਹੋਈ, ਇਸ ਬਾਰੇ ਹੁਣ ਮੈਂ ਤੈਨੂੰ ਕੁਝ ਨਹੀਂ ਕਹਿ ਸਕਦੀ, ਪਰ ਹੁਣ ਮੈਨੂੰ ਤੇਰੇ ਨਾਲ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਕਿ ਤੂੰ ਉਸ ਸਮੇਂ ਮੈਨੂੰ ਛੱਡ ਗਿਆ ਸੀ, ਕਿਉਂਕਿ ਮੈਂ ਜਾਣਦੀ ਹਾਂ ਕਿ ਤੂੰ ਵੀ ਕੁਝ ਗੱਲਾਂ ਤੋਂ ਅਣਜਾਣ ਸੀ। ਜੱਸ, ਹਾਂ ਬਸ ਇਹੀ ਗੱਲਾਂ ਜਾਣਨਾ ਚਾਹੁੰਦਾ ਹਾਂ ਕਿ ਆਖਰ ਹੋਇਆ ਕੀ ਸੀ ਉਸ ਸਮੇਂ। ਗੁਰਜੋਤ, ਤੂੰ ਗੱਲ ਕਿੱਧਰ ਦੀ ਕਿੱਧਰ ਲੈ ਗਿਆ, ਮੈਂ ਜੋ ਗੱਲ ਕਰ ਰਹੀ ਸੀ ਮੈਨੂੰ ਪੂਰੀ ਤਾਂ ਕਰ ਲੈਣ ਦੇ। ਫਿਰ ਮੇਰਾ ਪਿਆਰ ਵੀ ਚਲਿਆ ਗਿਆ, ਡਾਕਟਰ ਬਣਨ ਦਾ ਸੁਪਨਾ ਵੀ ਉੱਥੇ ਛੱਡ ਦਿੱਤਾ। ਬਸ ਸੋਚਿਆ ਕਿ ਕੋਈ ਛੋਟੀ ਮੋਟੀ ਨੌਕਰੀ ਕਰ ਲਵਾਂਗੀ, ਪਰ ਇੱਥੋਂ ਦੇ ਲੋਕਾਂ ਨੇ ਮੈਨੂੰ ਇੰਨਾ ਮਜਬੂਰ ਕਰ ਦਿੱਤਾ, ਮੇਰੇ ਨਾਲ ਕਿਸੇ ਨੇ ਬੋਲਣਾ ਤਾਂ ਦੂਰ ਦੀ ਗੱਲ, ਬਲਕਿ ਕਿਸੇ ਨੂੰ ਮੇਰੀ ਜਗ੍ਹਾ ਤੇ ਮੌਜੂਦਗੀ ਵੀ ਪਸੰਦ ਨਹੀਂ ਸੀ। ਇਸ ਲਈ ਫਿਰ ਆਪਣਾ ਪਿੰਡ ਦੇ ਵੀ ਛੱਡਣਾ ਪਿਆ, ਆਪਣਾ ਸ਼ਹਿਰ ਵੀ ਛੱਡਣਾ ਪਿਆ। ਮਤਲਬ ਮੈਂ ਆਪਣੇ ਪਰਿਵਾਰ ਦੇ ਮੈਂਬਰ ਤੋਂ ਲੈ ਕੇ, ਆਪਣੀ ਰਹਿਣ ਬਸੇਰੇ ਤੋਂ ਲੈ ਕੇ, ਆਪਣਾ ਸੁਪਨਾ, ਆਪਣਾ ਪਿਆਰ, ਆਪਣੀ ਹਰ ਚੀਜ਼ ਤੋਂ ਮੈਂ ਦੂਰ ਜਾ ਚੁੱਕੀ ਸੀ। ਮੇਰੇ ਕੋਲ ਜਿਉਣ ਲਈ ਕੋਈ ਉਮੀਦ ਨਹੀਂ ਸੀ। ਕਦੇ-ਕਦੇ ਤਾਂ ਸੱਚੀ ਐਵੇਂ ਲੱਗਦਾ ਸੀ ਕਿ ਮੈਨੂੰ ਮੌਤ ਆ ਜਾਵੇ। ਇੱਥੋਂ ਤੱਕ ਕਿ ਮੈਂ ਇੱਕ ਵਾਰ ਮਰਨ ਦੀ ਕੋਸ਼ਿਸ਼ ਵੀ ਕਰਨ ਲੱਗੀ ਸੀ, ਪਰ ਫਿਰ ਦਾਦੀ ਦਾ ਖਿਆਲ ਆਇਆ ਤਾਂ ਸੋਚਿਆ ਕਿ ਨਹੀਂ, ਦਾਦੀ ਨਾਲ ਵੀ ਤਾਂ ਉਹੀ ਬੀਤਿਆ ਜੋ ਮੇਰੇ ਨਾਲ ਹੋਇਆ ਹੈ। ਉਹਨਾਂ ਨੂੰ ਵੀ ਤਾਂ ਸਾਰੇ ਛੱਡ ਚੁੱਕੇ ਨੇ। ਜੇ ਅੱਜ ਉਹ ਮੇਰੇ ਨਾਲ ਖੜ੍ਹੇ ਨੇ ਤਾਂ ਮੈਂ ਵੀ ਉਹਨਾਂ ਨਾਲ ਖੜ੍ਹੀ ਰਹਾਂਗੀ। ਕੁਝ ਸਮਾਂ ਬੀਤਿਆ, ਮੈਂ ਨਵੇਂ ਸ਼ਹਿਰ ਜਾ ਕੇ ਇੱਕ ਨੌਕਰੀ ਕਰ ਲਈ, ਜਿੱਥੇ ਕਿ ਸਾਰੇ ਮੇਰੇ ਤੋਂ ਅਣਜਾਣ ਸੀ। ਉੱਥੇ ਹੀ ਮੇਰੀ ਝੋਲੀ ਵਿੱਚ ਰੱਬ ਨੇ ਕੀਰਤ ਨੂੰ ਪਾ ਦਿੱਤਾ ਤੇ ਜਦੋਂ ਕੀਰਤ ਆਈ ਤਾਂ ਮੇਰੀ ਜ਼ਿੰਦਗੀ ਬਦਲ ਗਈ। ਮੈਨੂੰ ਜੀਣ ਲਈ ਇੱਕ ਸਹਾਰਾ ਮਿਲ ਗਿਆ। ਜਿਸ ਲਈ ਨੌਕਰੀ ਕਰਨੀ ਸੀ, ਜਿਸ ਨੂੰ ਪਾਲਣਾ ਸੀ, ਬਸ ਮੇਰੀ ਜ਼ਿੰਦਗੀ ਕੀਰਤ ਤੱਕ ਸੀਮਤ ਹੋ ਗਈ। ਮੈਂ ਸਿਰਫ ਆਪਣਾ ਸੁਪਨਾ ਆਪਣੀ ਕੀਰਤ ਵਿੱਚ ਪੂਰਾ ਹੁੰਦਾ ਦੇਖਣ ਲੱਗੀ। ਇਸ ਬੋਲਦਿਆਂ ਬੋਲਦਿਆਂ ਗੁਰਜੋਤ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਤਾਂ ਜੱਸ ਉਸਦੇ ਹੱਥ ਤੇ ਹੱਥ ਰੱਖ ਕੇ ਬੋਲਦਾ ਹੈ ਕਿ ਮੈਂ ਜਾਣਦਾ ਹਾਂ ਤੂੰ ਬਹੁਤ ਦੁੱਖ ਸਹੇ ਨੇ ਤੇ ਮੈਂ ਇਸ ਗੱਲ ਲਈ ਸ਼ਰਮਿੰਦਾ ਵੀ ਹਾਂ ਕਿ ਮੈਂ ਉਸ ਸਮੇਂ ਨਾਲ ਨਹੀਂ ਸੀ। ਉਸ ਸਮੇਂ ਨਾਲ ਹੁੰਦਾ ਤਾਂ ਅੱਜ ਸ਼ਾਇਦ ਮੇਰੀ ਹਾਲਤ ਵੀ ਇਹ ਨਾ ਹੁੰਦੀ ਤੇ ਆਪਾਂ ਦੋਵੇਂ ਨਾਲ ਹੁੰਦੇ। ਗੁਰਜੋਤ, ਨਹੀਂ ਜੱਸ, ਐਵੇਂ ਨਹੀਂ ਹੋ ਸਕਦਾ ਸੀ। ਮੈਂ ਤੇਰੇ ਨਾਲ ਉਸ ਸਮੇਂ ਵੀ ਵਿਆਹ ਨਹੀਂ ਸੀ ਕਰਵਾਉਣਾ ਕਿਉਂਕਿ ਮੈਂ ਆਪਣੀ ਬਿਮਾਰੀ ਬਾਰੇ ਜਾਣ ਚੁੱਕੀ ਸੀ, ਪਰ ਇੱਕ ਦੋਸਤ ਦੀ ਕਮੀ ਹੋ ਗਈ ਸੀ ਜ਼ਿੰਦਗੀ ਵਿੱਚ। ਇਸ ਗੱਲ ਵਿੱਚ ਤੇਰਾ ਕੋਈ ਕਸੂਰ ਨਹੀਂ ਆ। ਸਾਡੇ ਹੱਥ ਵੱਸ ਕੁਝ ਨਹੀਂ ਹੁੰਦਾ, ਇਹ ਤਾਂ ਬਸ ਰੱਬ ਦਾ ਹੁਕਮ ਹੁੰਦਾ ਹੈ ਜੋ ਕਿ ਅਸੀਂ ਮੰਨ ਕੇ ਚੱਲ ਰਹੇ ਹਾਂ। ਚੱਲ ਹੁਣ ਇਹ ਸਭ ਛੱਡ ਦੇ ਤੇ ਹੁਣ ਮੈਨੂੰ ਦੱਸ ਦੇ ਜੱਸ ਕਿ ਕਿਰਨ ਨੂੰ ਹੋਇਆ ਕੀ ਆ, ਉਹ ਹਸਪਤਾਲ ਵਿੱਚ ਕਿਉਂ ਦਾਖਲ ਆ? ਜੱਸ, ਕਿਰਨ ਨੂੰ ਕੈਂਸਰ ਆ ਤੇ ਉਹ ਵੀ ਲਾਸਟ ਸਟੇਜ ਤੇ ਆ। ਗੁਰਜੋਤ ਇੱਕਦਮ ਹੈਰਾਨ ਹੋ ਜਾਂਦੀ ਆ ਤੇ ਖੜ੍ਹੇ ਹੋ ਕੇ ਹੈਰਾਨੀ ਨਾਲ ਦੇਖਦੀ ਹੋਈ ਪੁੱਛਦੀ ਆ, ਪਰ ਤੂੰ ਮੈਨੂੰ ਕਦੇ ਵੀ ਇਸ ਬਾਰੇ ਕਿਉਂ ਨਹੀਂ ਦੱਸਿਆ? ਜੱਸ, ਮੈਂ ਤੈਨੂੰ ਕਈ ਵਾਰ ਇਸ ਬਾਰੇ ਦੱਸਣ ਦਾ ਸੋਚਦਾ ਸੀ, ਪਰ ਤੂੰ ਖੁਦ ਇੰਨੀ ਮੁਸ਼ਕਲ ਵਿੱਚ ਸੀ ਤੇ ਮੈਂ ਤੈਨੂੰ ਹੋਰ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ ਸੀ, ਇਸ ਕਰਕੇ ਮੈਂ ਇਹ ਗੱਲ ਦੱਸ ਨਾ ਸਕਿਆ।
ਗੁਰਜੋਤ, ਪਰ ਇੰਨੀ ਵੱਡੀ ਗੱਲ ਤੂੰ ਮੇਰੇ ਤੋਂ ਛੁਪਾਈ ਹੀ ਕਿਉਂ? ਜੱਸ, ਚੱਲ ਇਹ ਸਭ ਛੱਡ, ਹੁਣ ਹਰ ਰਾਤ ਕਾਫੀ ਹੋ ਚੁੱਕੀ ਆ ਤੇ ਤੂੰ ਵੀ ਸਵੇਰ ਦੀ ਇੱਥੇ ਆਈ ਹੋਈ ਆ। ਹੁਣ ਤੈਨੂੰ ਰਾਤ ਸੌਣ ਲਈ ਮੈਂ ਕਿਸੇ ਹੋਟਲ ਵਿੱਚ ਕਮਰਾ ਬੁੱਕ ਕਰਵਾ ਦਿੰਦਾ ਆ, ਫਿਰ ਤੈਨੂੰ ਉੱਥੇ ਛੱਡ ਆਵਾਂ। ਗੁਰਜੋਤ, ਪਰ ਮੈਂ ਇੱਥੇ ਕਿਰਨ ਦਾ ਪਤਾ ਲੈਣ ਲਈ ਆਈ ਹਾਂ ਤੇ ਮੈਂ ਕਿਰਨ ਨੂੰ ਮਿਲਣਾ ਚਾਹੁੰਦੀ ਹਾਂ। ਜੱਸ, ਮੈਂ ਸਮਝ ਰਿਹਾ ਹਾਂ, ਪਰ ਕਿਰਨ ਵੀ ਸੋ ਰਹੀ ਹੋਵੇਗੀ ਤਾਂ ਉਸ ਨੂੰ ਮਿਲਣ ਦਾ ਕੋਈ ਫਾਇਦਾ ਨਹੀਂ। ਸਵੇਰੇ ਜਦੋਂ ਹੋਸ਼ ਵਿੱਚ ਆ ਜਾਵੇਗੀ ਤੈਨੂੰ ਉਸ ਨਾਲ ਮਿਲਵਾ ਦੇਵਾਂਗਾ। ਚੱਲ ਹੁਣ ਇੱਥੇ ਕੋਲ ਇੱਕ ਹੋਟਲ ਆ, ਉੱਥੇ ਮੈਂ ਤੈਨੂੰ ਕਮਰਾ ਬੁੱਕ ਕਰਵਾ ਦਿੰਦਾ ਆ। ਜੱਸ ਤੁਰਨ ਲੱਗਦਾ ਤਾਂ ਗੁਰਜੋਤ ਪਿੱਛੋਂ ਆਵਾਜ਼ ਦਿੰਦੀ ਆ, ਇੰਨਾ ਹੱਕ ਵੀ ਖੋ ਚੁੱਕਿਆ ਮੇਰੇ ਤੋਂ ਕਿ ਇੱਕ ਰਾਤ ਵੀ ਮੇਰੇ ਨਾਲ ਬਤੀਤ ਨਹੀਂ ਕਰ ਸਕਦਾ। ਜੱਸ, ਨਹੀਂ ਯਾਰ, ਇਹ ਮਤਲਬ ਨਹੀਂ, ਮੇਰੇ ਕਹਿਣ ਦਾ ਮਤਲਬ ਆ ਕਿ ਸਵੇਰ ਦੀ ਤੂੰ ਘਰੋਂ ਤੁਰੀ ਹੋਈ ਆ, ਥੱਕ ਚੁੱਕੀ ਹੋਵੇਂਗੀ, ਇਸ ਕਰਕੇ ਮੈਂ ਬੋਲ ਰਿਹਾ ਹਾਂ ਕਿ ਤੂੰ ਸਵੇਰ ਕਿਰਨ ਨੂੰ ਮਿਲ ਲਵੀਂ। ਗੁਰਜੋਤ, ਪਰ ਮੈਂ ਕਿਸੇ ਹੋਟਲ ਵਿੱਚ ਨਹੀਂ ਰੁਕਾਂਗੀ, ਮੈਂ ਤੇਰੇ ਨਾਲ ਹਸਪਤਾਲ ਵਿੱਚ ਆਵਾਂਗੀ। ਜੱਸ, ਪਰ ਤੂੰ ਮੇਰੇ ਨਾਲ ਉੱਥੇ ਕਿਵੇਂ ਰਹੇਂਗੀ? ਮੇਰਾ ਮਤਲਬ ਆ ਉੱਥੇ ਸਾਰੇ ਮੈਨੂੰ। ਇੰਨਾ ਬੋਲ ਕੇ ਹੀ ਜੱਸ ਚੁੱਪ ਹੋ ਜਾਂਦਾ ਹੈ, ਪਰ ਜੱਸ ਦੀ ਗੱਲ ਗੁਰਜੋਤ ਸਮਝ ਚੁੱਕੀ ਹੁੰਦੀ ਆ। ਉਹ ਜਾਣਦੀ ਸੀ ਕਿ ਉੱਥੇ ਜੱਸ ਨੂੰ ਸਾਰੇ ਜਾਣਦੇ ਹਨ ਤੇ ਮੇਰੇ ਬਾਰੇ ਪੁੱਛਣਗੇ ਤਾਂ ਉਸ ਕੋਲ ਕੋਈ ਜਵਾਬ ਨਹੀਂ ਹੋਵੇਗਾ। ਗੁਰਜੋਤ, ਚੱਲ ਠੀਕ ਆ, ਫਿਰ ਮੈਂ ਪਾਰਕ ਵਿੱਚ ਹੀ ਰਾਤ ਕੱਟ ਲਵਾਂਗੀ, ਸਵੇਰ ਹੋਣ 'ਚ ਕੁਝ ਹੀ ਸਮਾਂ ਬਾਕੀ ਆ। ਜੱਸ, ਪਰ ਮੈਂ ਤੈਨੂੰ ਇੱਦਾਂ ਇੱਥੇ ਛੱਡ ਕੇ ਨਹੀਂ ਜਾ ਸਕਦਾ, ਇਸ ਲਈ ਤੂੰ ਚੱਲ ਮੇਰੇ ਨਾਲ ਚੁੱਪ ਕਰਕੇ, ਹੋਰ ਕੋਈ ਵੀ ਸਵਾਲ ਨਹੀਂ ਜਾਂ ਜਿੱਦ ਨਹੀਂ। ਗੁਰਜੋਤ, ਮੈਂ ਬੋਲ ਦਿੱਤਾ ਨਹੀਂ ਤਾਂ ਮਤਲਬ ਨਹੀਂ, ਇਸ ਤੋਂ ਇਲਾਵਾ ਹੋਰ ਕੋਈ ਗੱਲ ਨਹੀਂ। ਜੱਸ, ਪਰ ਯਾਰ। ਗੁਰਜੋਤ, ਤੂੰ ਕਿਰਨ ਕੋਲ ਚਲਾ ਜਾਵੀਂ, ਸੇ ਹਸਪਤਾਲ ਦੀ ਪਾਰਕ ਵਿੱਚ ਹੀ ਰੁਕ ਜਾਵਾਂਗੀ। ਦੋ ਵੱਜ ਚੁੱਕੇ ਆ, ਬਸ ਥੋੜ੍ਹਾ ਸਮਾਂ ਬਾਕੀ ਏ। ਜੱਸ, ਜੋ ਤੈਨੂੰ ਪਤਾ ਹੈ ਕਿ ਮੈਂ ਤੈਨੂੰ ਛੱਡ ਕੇ ਨਹੀਂ ਜਾਵਾਂਗੀ, ਫਿਰ ਸਮਾਂ ਕਿਉਂ ਖਰਾਬ ਕਰ ਰਿਹਾ ਹੈ? ਗੁਰਜੋਤ, ਚਲ ਪਹਿਲਾਂ ਹਸਪਤਾਲ ਵੱਲ ਚੱਲਦੇ ਹਾਂ, ਫਿਰ ਸੋਚਦੇ ਹਾਂ। ਦੋਨੋਂ ਹਸਪਤਾਲ ਨੂੰ ਚਲੇ ਜਾਂਦੇ ਹਨ। ਗੁਰਜੋਤ, ਚੱਲ ਜੱਸ ਤੂੰ ਉੱਪਰ ਚਲਾ ਜਾ, ਮੈਂ ਇੱਥੇ ਰੁਕਦੀ ਹਾਂ। ਜੱਸ, ਤੂੰ ਮੰਨੇਗੀ ਨਹੀਂ, ਚੱਲ ਫਿਰ ਉੱਪਰ ਮੇਰੇ ਨਾਲ। ਗੁਰਜੋਤ, ਨਹੀਂ ਜੱਸ, ਸਾਰੀ ਰਾਤ ਲੋਕ ਆ ਜਾ ਰਹੀ ਆ, ਮੈਂ ਇੱਥੇ ਰੁਕਦੀ ਹਾਂ, ਮੈਨੂੰ ਨੀਂਦ ਵੀ ਨਹੀਂ ਆ ਰਹੀ। ਜੱਸ, ਹਾਂ ਨੀਂਦ ਪੂਰੀ ਜੋ ਕਰ ਲਈ, ਚੱਲ ਇੱਕ ਕੰਮ ਕਰ ਦੇ, ਮੈਂ ਤੇਰੀ ਹਰ ਗੱਲ ਮੰਨਦਾ ਆ, ਹੁਣ ਮੇਰੀ ਗੱਲ ਮੰਨ, ਤੂੰ ਮੇਰੀ ਗੱਡੀ ਵਿੱਚ ਰਾਤ ਕੱਟ ਲਵੀਂ, ਇਸ ਨਾਲ ਮੈਨੂੰ ਵੀ ਤੇਰੀ ਫਿਕਰ ਨਹੀਂ ਹੋਵੇਗੀ। ਜੇ ਤੂੰ ਬਾਹਰ ਰਹੀ ਤਾਂ ਮੇਰਾ ਧਿਆਨ ਤੇਰੇ ਵੱਲ ਰਹਿਣਾ। ਗੁਰਜੋਤ, ਇਹ ਤਰੀਕਾ ਵਧੀਆ ਏ। ਜੱਸ, ਸ਼ੁਕਰ ਆ ਇੱਕ ਗੱਲ ਤਾਂ ਮੰਨੀ, ਚੱਲ ਮੈਂ ਤੈਨੂੰ ਗੱਡੀ ਤੱਕ ਛੱਡ ਆਵਾਂ। ਗੁਰਜੋਤ ਤੇ ਜੱਸ ਚੱਲ ਪੈਂਦੇ ਹਨ। ਪਾਰਕਿੰਗ ਵਿੱਚ ਜਾ ਕੇ ਜੱਸ ਗੱਡੀ ਦੀ ਬਾਰੀ ਖੋਲ੍ਹ ਕੇ ਗੁਰਜੋਤ ਨੂੰ ਗੱਡੀ ਦੀ ਚਾਬੀ ਦੇ ਦਿੰਦਾ ਹੈ ਤੇ ਬੋਲਦਾ ਹੈ, ਇਹ ਚਾਬੀ ਆਪਣੇ ਕੋਲ ਰੱਖ, ਜੇਕਰ ਕੋਈ ਪ੍ਰੋਬਲਮ ਹੋਵੇ ਤਾਂ ਫੋਨ ਕਰ ਲਈਂ। ਇੱਕ ਗੱਲ ਹੋਰ, ਬਿਨਾਂ ਦੱਸੇ ਕਿਤੇ ਨਾ ਜਾਵੀਂ, ਸਵੇਰੇ ਮੈਂ ਆਪ ਆ ਕੇ ਤੈਨੂੰ ਇੱਥੋਂ ਲੈ ਜਾਊਂ। ਗੁਰਜੋਤ, ਚੱਲ ਠੀਕ ਆ। ਜੱਸ ਉੱਥੋਂ ਚਲਾ ਜਾਂਦਾ ਹੈ। ਗੁਰਜੋਤ ਗੱਡੀ ਦੀ ਪਿਛਲੀ ਸੀਟ ਤੇ ਲੰਮੇ ਪੈ ਜਾਂਦੀ ਆ, ਉੱਥੇ ਹੀ ਉਸ ਨੂੰ ਨੀਂਦ ਆ ਜਾਂਦੀ ਆ ਤੇ ਉਹ ਸੌਂ ਜਾਂਦੀ ਆ। ਜੱਸ ਕਿਰਨ ਕੋਲ ਚਲਾ ਜਾਂਦਾ ਹੈ, ਪਰ ਉਸ ਦਾ ਧਿਆਨ ਗੁਰਜੋਤ ਵੱਲ ਹੁੰਦਾ ਹੈ ਕਿ ਉਹ ਠੀਕ ਹੋਵੇਗੀ।
ਜਸ ਕਿਰਨ ਕੋਲ ਬੈਠਾ ਗੁਰਜੋਤ ਬਾਰੇ ਸੋਚ ਰਿਹਾ ਹੁੰਦਾ ਤਾਂ ਕਿਰਨ ਪਾਣੀ ਮੰਗਦੀ ਆ। ਕਿਰਨ ਨੂੰ ਹੋਸ਼ ਆ ਜਾਂਦੀ ਆ। ਜਸ ਕੋਲ ਪਏ ਜੱਗ ਚੋਂ ਗਲਾਸ ਵਿੱਚ ਪਾਣੀ ਪਾ ਕੇ ਉਸ ਨੂੰ ਦਿੰਦਾ ਹੈ। ਜਸ, ਕਿਵੇਂ ਆ ਕਿਰਨ? ਕਿਰਨ, ਠੀਕ ਆ ਹੁਣ ਥੋੜਾ। ਗੁਰਜੀਤ? ਜਸ, ਉਹ ਮੰਮਾ ਨਾਲ ਘਰ ਚਲਾ ਗਿਆ। ਇਹ ਤੇ ਉਸ ਨੂੰ ਜਿੱਦ ਕਰਨੀ ਸੀ ਕਿ ਤੇਰੇ ਨਾਲ ਸੌਣਾ ਏ। ਮੈਂ ਸੋਚਿਆ ਤੈਨੂੰ ਤੰਗ ਕਰੂਗਾ, ਇਸ ਲਈ ਭੇਜ ਦਿੱਤਾ। ਕਿਰਨ, ਓਕੇ। ਕੀ ਦੱਸਿਆ ਡਾਕਟਰ ਨੇ? ਮੇਰੇ ਕੋਲ ਹੋਰ ਕਿੰਨੀ ਜ਼ਿੰਦਗੀ ਏ? ਜਸ ਚੁੱਪ ਕਰ ਜਾਂਦਾ ਹੈ। ਫਿਰ ਕਿਰਨ ਜਦੋਂ ਸਵਾਲੀਆ ਨਜ਼ਰ ਨਾਲ ਉਸ ਵੱਲ ਦੇਖ ਰਹੀ ਹੁੰਦੀ ਆ ਤਾਂ ਉਹ ਬੋਲਦਾ ਹੈ, ਡਾਕਟਰ ਕਹਿੰਦੇ ਹਲੇ ਬਹੁਤ ਜ਼ਿੰਦਗੀ ਬਚੀ ਆ, ਗੁਰਜੀਤ ਦਾ ਵਿਆਹ ਦੇਖਣਾ। ਕਿਰਨ ਹੱਸਦੀ ਹੋਈ ਕਹਿੰਦੀ ਆ, ਦਿਲਾਸਾ ਦੇ ਰਿਹਾ ਏ? ਜਸ, ਨਹੀਂ, ਬਸ ਸੱਚ ਦੱਸਣ ਦੀ ਹਿੰਮਤ ਨਹੀਂ। ਕਿਰਨ, ਚਲ ਇਹ ਸਭ ਛੱਡ, ਤੂੰ ਗੁਰਜੋਤ ਕੋਲ ਚਲਿਆ ਗਿਆ ਸੀ, ਕਿਵੇਂ ਆ ਉਹ? ਜਸ, ਹਾਂ ਠੀਕ ਏ, ਪਰ ਤੈਨੂੰ ਕਿਵੇਂ ਪਤਾ ਕਿ ਮੈਂ ਉਸ ਕੋਲ ਗਿਆ ਸੀ? ਕਿਰਨ, ਇੰਨਾ ਕੁ ਤਾਂ ਮੈਂ ਤੈਨੂੰ ਜਾਣਦੀ ਹੀ ਗਈ ਹਾਂ। ਉਸ ਦਿਨ ਜਦੋਂ ਤੂੰ ਗੁਰਜੀਤ ਦੇ ਸਰਟੀਫਿਕੇਟ ਉੱਤੇ ਕੀਰਤ ਦੇ ਮਾਤਾ-ਪਿਤਾ ਦੀ ਜਗ੍ਹਾ ਤੇ ਸਿਰਫ ਗੁਰਜੋਤ ਦਾ ਨਾਮ ਦੇਖਿਆ ਤਾਂ ਤੇਰੇ ਮਨ ਵਿੱਚ ਕਈ ਸਵਾਲ ਪੈਦਾ ਹੋ ਰਹੇ ਸੀ, ਜਿਨ੍ਹਾਂ ਸਵਾਲਾਂ ਦਾ ਜਵਾਬ ਲੈਣ ਵਾਸਤੇ ਤੂੰ ਗੁਰਜੋਤ ਕੋਲ ਜ਼ਰੂਰ ਜਾਵੇਂਗਾ। ਮੈਂ ਜਾਣਦੀ ਸੀ। ਜਸ, ਹਾਂ, ਮੈਂ ਸਵਾਲ ਦਾ ਜਵਾਬ ਲੈਣ ਉਸ ਕੋਲ ਗਿਆ ਸੀ। ਕਿਰਨ, ਤਾਂ ਫਿਰ ਕੀ ਪਤਾ ਲੱਗਾ? ਜਸ, ਕੀਰਤ ਗੁਰਜੋਤ ਦੀ ਬੇਟੀ ਨਹੀਂ ਆ, ਇਹ ਉਸ ਦੀ ਗੋਦ ਲਈ ਹੋਈ ਬੇਟੀ ਆ। ਕਿਰਨ, ਮਤਲਬ ਕਿ ਗੁਰਜੀਤ ਨੇ ਵਿਆਹ ਨਹੀਂ ਕਰਵਾਇਆ? ਜਸ, ਨਹੀਂ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਕਿਰਨ, ਹਾਂ ਦੱਸ। ਜਸ, ਗੁਰਜੋਤ ਨੂੰ ਤੇਰੇ ਬਾਰੇ ਪਤਾ ਲੱਗਾ, ਉਹ ਤੈਨੂੰ ਮਿਲਣ ਲਈ ਆਈ ਹੋਈ ਏ। ਕਿਰਨ, ਗੁਰਜੋਤ ਹਸਪਤਾਲ ਆਈ ਏ? ਜਸ, ਹਾਂ, ਉਹ ਹੇਠਾਂ ਆਈ। ਕਿਰਨ, ਪਰ ਤੂੰ ਉਸ ਨੂੰ ਉੱਪਰ ਕਿਉਂ ਨਹੀਂ ਲੈ ਕੇ ਆਇਆ? ਜਸ, ਉਹ ਕਾਫੀ ਰਾਤ ਮੈਨੂੰ ਪਤਾ ਲੱਗਾ ਕਿ ਉਹ ਆਈ ਏ ਤਾਂ ਮੈਂ ਉਸ ਨੂੰ ਕਿਹਾ ਕਿ ਉਹ ਕਿਰਨ ਨੂੰ ਹਲੇ ਹੋਸ਼ ਨਹੀਂ ਆਈ, ਇਸ ਲਈ ਹੋਟਲ 'ਚ ਰੁਕਣ ਲਈ ਬੋਲਿਆ, ਪਰ ਉਹ ਮੰਨੀ ਨਹੀਂ ਤਾਂ ਗੱਡੀ ਵਿੱਚ ਹੀ ਸੋ ਗਈ। ਕਿਰਨ, ਠੀਕ ਏ। ਜਸ, ਪਰ ਕਿਰਨ, ਮੈਂ ਤੈਨੂੰ ਇਹ ਕਹਿਣਾ ਸੀ ਕਿ ਮੰਮਾ ਪਾਪਾ ਨੂੰ ਇਸ ਬਾਰੇ। ਕਿਰਨ, ਨਹੀਂ ਦੱਸਦੇ, ਉਹਨਾਂ ਨੂੰ ਨਹੀਂ ਪਤਾ ਲੱਗੇਗਾ, ਪਰ ਮੈਂ ਵੀ ਗੁਰਜੋਤ ਨੂੰ ਮਿਲਣਾ ਚਾਹੁੰਦੀ ਸੀ, ਸ਼ਾਇਦ ਰੱਬ ਨੇ ਮੇਰੀ ਸੁਣ ਲਈ ਤੇ ਉਸ ਨੂੰ ਇੱਥੇ ਭੇਜ ਦਿੱਤਾ। ਜਸ, ਇਸ ਤੋਂ ਪਹਿਲਾਂ ਕਿ ਘਰ ਵਾਲੇ ਆ ਜਾਣ, ਮੈਂ ਗੁਰਜੋਤ ਨੂੰ ਮਿਲਣਾ ਏ। ਜਸ, ਹਾਂ, ਮੈਂ ਉਸ ਨੂੰ ਬੁਲਾ ਕੇ ਲੈ ਆਉਣਾ ਆ। ਜਸ ਗੁਰਜੋਤ ਨੂੰ ਫੋਨ ਲਾਉਂਦਾ ਹੈ, ਪਰ ਗੁਰਜੋਤ ਫੋਨ ਨਹੀਂ ਪਿਕ ਕਰਦੀ ਤਾਂ ਜਸ ਹੇਠਾਂ ਪਾਰਕਿੰਗ ਵਿੱਚ ਚਲਾ ਜਾਂਦਾ ਹੈ। ਜਸ ਜਾ ਕੇ ਦੇਖਦਾ ਹੈ ਤਾਂ ਗੁਰਜੋਤ ਗਹਿਰੀ ਨੀਂਦ ਵਿੱਚ ਸੁੱਤੀ ਹੁੰਦੀ ਆ। ਜਸ ਦੂਸਰੀ ਚਾਬੀ ਨਾਲ ਗੱਡੀ ਦੀ ਬਾਰੀ ਖੋਲ੍ਹਦਾ ਹੈ ਤੇ ਗੁਰਜੋਤ ਨੂੰ ਉਠਾਲਦਾ ਹੈ। ਗੁਰਜੋਤ ਉੱਠ ਕੇ ਆਪਣੇ ਵਾਲ ਤੇ ਦੁਪੱਟਾ ਸੈੱਟ ਕਰਨ ਲੱਗ ਜਾਂਦੀ ਆ। ਜਸ, ਸੌਰੀ ਗੁਰਜੋਤ ਤੈਨੂੰ ਨੀਂਦ 'ਚ ਜਗਾਉਣ ਲਈ, ਪਰ ਕਿਰਨ ਨੂੰ ਹੋਸ਼ ਆਈ ਸੀ ਤੇ ਉਹ ਵੀ ਤੈਨੂੰ ਮਿਲਣਾ ਚਾਹੁੰਦੀ ਸੀ। ਗੁਰਜੋਤ, ਕਿਰਨ ਮੈਨੂੰ ਮਿਲਣਾ ਚਾਹੁੰਦੀ ਏ? ਜਸ, ਹਾਂ, ਪਰ ਤੂੰ ਇੰਨੀ ਹੈਰਾਨੀ ਨਾਲ ਕਿਉਂ ਪੁੱਛ ਰਹੀ? ਗੁਰਜੋਤ, ਨਹੀਂ ਬਸ ਵੈਸੇ ਹੀ। ਜਸ ਤੇ ਗੁਰਜੋਤ ਉੱਪਰ ਚਲੇ ਜਾਂਦੇ ਹਨ। ਜਿਵੇਂ ਹੀ ਗੁਰਜੋਤ ਕਮਰੇ ਵਿੱਚ ਦਾਖਲ ਹੁੰਦੀ ਆ ਤੇ ਕਿਰਨ, ਧੰਨਵਾਦ ਜੀ। ਬਾਕੀ ਕੱਲ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।